ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਲੁਧਿਆਣਾ ਵੈਸਟ ਦੇ ਵਿੱਚ ਜਸ਼ਨ ਵਰਗਾ ਮਾਹੌਲ ਦਿਖਾਈ ਦੇ ਰਿਹਾ ਹੈ। ਆਮ ਆਦਮੀ ਪਾਰਟੀ ਦੇ ਸਮਰਥਕ ਤੇ ਆਗੂ ਜਸ਼ਨਾਂ ਦੇ ਵਿੱਚ ਡੁੱਬੇ ਦਿਖਾਈ ਦੇ ਰਹੇ ਹੈ, ਕਿਉਂਕਿ ਸੰਜੀਵ ਅਰੋੜਾ ਦੇ ਹਿੱਸੇ ਜਿੱਤ ਦਰਜ ਹੋਈ ਹੈ। ਸਵੇਰ ਤੋਂ ਹੀ ਰੁਝਾਨ ਚੱਲ ਰਹੇ ਸਨ। ਸੁਭਾਵਿਕ ਸੀ ਕਿ ਨਤੀਜਿਆਂ ਵੱਲ ਉਮੀਦਵਾਰ ਵਧੇ। ਕਿੰਨੀ ਕੁ ਟੱਕਰ ਕਿਹੜਾ ਉਮੀਦਵਾਰ ਕਿਸ ਨੂੰ ਦੇ ਰਿਹਾ ਹੈ, ਇਹ ਵੀ ਰੁਝਾਨਾਂ ਦੇ ਵਿੱਚ ਨਜ਼ਰ ਆ ਰਿਹਾ ਸੀ। ਪਰੰਤੂ ਚੌਦਾਂ ਦਿਨਾਂ ਦੇ ਅੰਦਰ ਭਾਜਪਾ ਨੇ ਜਿਸ ਢੰਗ ਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ, ਉਸ ਦੀ ਵੀ ਸਿਫਤ ਕਰਨੀ ਬਣਦੀ ਹੈ। ਖੈਰ, ਇਸ ਦੇ ਵਿੱਚ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਦੀ ਜ਼ਮਾਨਤ ਜ਼ਬਤ ਬੇਸ਼ੱਕ ਹੋ ਗਈ ਹੋਵੇ, ਇਸ ਬਾਬਤ ਵੀ ਗੱਲਬਾਤ ਕਰਾਂਗੇ। ਪਰੰਤੂ ਸੰਜੀਵ ਅਰੋੜਾ ਦੀ ਜਿਹੜੀ ਜਿੱਤ ਹੈ, ਉਹ ਘੱਟ ਮਾਰਜਨ ਤੇ ਕਿਉਂ ਹੋਈ ਹੈ? ਬੇਸ਼ੱਕ ਇਸ ਨੂੰ ਵੱਡੀ ਜਿੱਤ ਕਿਹਾ ਜਾ ਰਿਹਾ। ਖੈਰ, ਪੰਜਾਬ ਦੇ ਵਿੱਚ ਹੋਰ ਵੀ ਵੱਖ-ਵੱਖ ਹਲਕਿਆਂ ਦੇ ਵਿੱਚ ਜ਼ਿਮਨੀ ਚੋਣਾਂ ਦੇਖਣ ਨੂੰ ਮਿਲੀਆਂ ਸੀ, ਪਰੰਤੂ ਜਿਸ ਤਰ੍ਹਾਂ ਦੀ ਵੱਡੀ ਲੀਡ ਗਿੱਦੜਬਾਹਾ ਤੋਂ ਡਿੰਪੀ ਢਿੱਲੋਂ ਨੇ, ਜਲੰਧਰ ਦੇ ਵਿੱਚ ਸੁਸ਼ੀਲ ਰਿੰਕੂ ਨੇ ਦਰਜ ਕੀਤੀ ਸੀ, ਉਸ ਦੇ ਮੁਕਾਬਲੇ ਜਿਹੜੀ ਲੁਧਿਆਣਾ ਜ਼ਿਮਨੀ ਦੀ ਲੀਡ ਹੈ, ਉਹ ਕਾਫੀ ਘੱਟ ਮਾਰਜਨ ਵਾਲੀ ਦਿਖਾਈ ਦੇ ਰਹੀ ਹੈ। ਸਵੇਰ ਤੋਂ ਹੀ ਲੀਡ ਨੂੰ ਲੈ ਕੇ ਕਾਫੀ ਚਰਚਾ ਇਸ ਪੱਖ ਤੋਂ ਦਿਖਾਈ ਦੇ ਰਹੀ ਸੀ ਕਿ ਜੇ ਵੱਡੀ ਲੀਡ ਸੰਜੀਵ ਅਰੋੜਾ ਲੈ ਕੇ ਜਾਂਦੇ ਆ ਤੇ ਉਸ ਦੇ ਨਾਲ ਇੱਕ ਵੱਡਾ ਪ੍ਰਭਾਵ ਫੇਰ ਇੱਕ ਵਾਰ ਪੰਜਾਬ ਦੇ ਲੋਕਾਂ ਦੇ ਵਿੱਚ ਪਾਇਆ ਜਾ ਸਕਦਾ ਹੈ। ਖੈਰ, ਜੇ ਸੰਜੀਵ ਅਰੋੜਾ ਨੇ ਜਿੱਤ ਦਰਜ ਕਰ ਲਈ ਹੈ ਤਾਂ ਵਧਾਈ ਵੀ ਬਣਦੀ ਹੈ ਤੇ ਸਰਕਾਰ ਨੇ ਜਿਸ ਤਰ੍ਹਾਂ ਦੀ ਤਾਕਤ ਝੋਕੀ ਸੀ, ਜਿਸ ਤਰ੍ਹਾਂ ਦੀ ਮਸ਼ੀਨਰੀ ਝੋਕੀ ਸੀ, ਤਾਂ ਕਿਹਾ ਜਾ ਰਿਹਾ ਸੀ ਕਿ ਜਿਮਨੀ ਚੋਣਾਂ ਹੁੰਦੀਆਂ ਹੀ ਇੱਕ ਪਾਸੜ ਨੇ, ਕਿਉਂਕਿ ਸਰਕਾਰਾਂ ਆਪਣੇ ਮੁਤਾਬਕ ਚੋਣਾਂ ਕਿਵੇਂ ਜਿੱਤਣੀਆਂ, ਜ਼ਿਮਨੀ ਚੋਣ ਕਿਵੇਂ ਜਿੱਤਣੀ ਹੈ, ਉਸ ਮੁਤਾਬਕ ਇੱਕ ਸਟ੍ਰੈਟਜੀ ਤੇ ਅਫਸਰਾਂ ਦੇ ਅਧਿਕਾਰੀਆਂ ਦੇ ਉੱਤੇ ਜਿਸ ਤਰ੍ਹਾਂ ਦਾ ਇੱਕ ਵੱਡਾ ਪ੍ਰਭਾਵ ਹਰ ਜ਼ਿਮਨੀ ਚੋਣ ਦੇ ਵਿੱਚ ਹਰ ਸਰਕਾਰ ਦੇ ਸਮੇਂ ਹੋਈ ਜ਼ਿਮਨੀ ਚੋਣ ਵਿੱਚ ਦਿਖਦਾ ਹੈ, ਤਾਂ ਉਸੇ ਤਰ੍ਹਾਂ ਦਾ ਪ੍ਰਭਾਵ ਲੁਧਿਆਣਾ ਜ਼ਿਮਨੀ ਚੋਣ ਦੇ ਅੰਦਰ ਵੀ ਦਿਖਾਈ ਦੇ ਰਿਹਾ ਸੀ। ਆਖਰ ਮੁਕਾਬਲਾ, ਇਸ ਤੋਂ ਪਹਿਲਾਂ ਅਸੀਂ ਦੱਸਿਆ ਸੀ ਕਿ ਜਿੱਥੇ ਮੁਕਾਬਲਾ ਇੱਕ ਪਾਸੜ ਰਹੇਗਾ, ਉੱਥੇ ਦੋ ਵੱਡੀਆਂ ਸਿਆਸੀ ਪਾਰਟੀਆਂ ਦੇ ਵਿੱਚ ਇਹ ਮੁਕਾਬਲਾ ਦਿਖਾਈ ਦੇ ਰਿਹਾ ਹੈ। ਭਾਰਤ ਭੂਸ਼ਣ ਆਸ਼ੂ ਨੇ ਤਗੜੀ ਟੱਕਰ ਦਿੱਤੀ ਹੈ, ਚੌਵੀ ਹਜ਼ਾਰ ਦੇ ਕਰੀਬ ਵੋਟਾਂ ਹਾਸਲ ਕੀਤੀਆਂ। ਇਸੇ ਤਰ੍ਹਾਂ ਭਾਜਪਾ ਦੇ ਉਮੀਦਵਾਰ ਜੀਵਨ ਗੁਪਤਾ, ਜਿਨ੍ਹਾਂ ਨੂੰ ਬਹੁਤ ਘੱਟ ਸਮਾਂ ਮਿਲਿਆ ਸੀ ਤੇ ਘੱਟ ਸਮੇਂ ਦੇ ਵਿੱਚ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਉਹਨਾਂ ਨੇ ਕੀਤਾ ਹੈ, ਉਸ ਦੇ ਨਾਲ ਚਰਚਾ ਇਸ ਪੱਖ ਤੋਂ ਵੀ ਉੱਭਰਦੀ ਵਿਖਾਈ ਦੇ ਰਹੀ ਹੈ ਕਿ ਭਾਜਪਾ ਵੀਹ ਸੌ ਸਤਾਈ ਨੂੰ ਲੈ ਕੇ ਆਪਣੀ ਹੀ ਸਟ੍ਰੈਟਜੀ ਦੇ ਹਿਸਾਬ ਦੇ ਨਾਲ ਚੱਲ ਰਹੀ ਹੈ। ਤੇ ਹੁਣ ਜਿਸ ਤਰ੍ਹਾਂ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਨਤੀਜੇ ਆਏ ਆ, ਉਹ ਸੋਚਣ ਲਈ ਮਜਬੂਰ ਵੀ ਕਰਦੇ ਆ, ਕਿਉਂਕਿ ਸੰਜੀਵ ਅਰੋੜਾ ਹੁਣ ਜਿੱਤ ਗਏ ਆ। ਜਿਸ ਤਰ੍ਹਾਂ ਦਾ ਵਾਅਦਾ ਲੁਧਿਆਣਾ ਵੈਸਟ ਦੇ ਲੋਕਾਂ ਨਾਲ ਸਰਕਾਰ ਨੇ ਕੀਤਾ ਸੀ ਕਿ ਸੰਜੀਵ ਅਰੋੜਾ ਮੰਤਰੀ ਬਣਨਗੇ, ਮੰਤਰੀ ਬਣਨਗੇ ਜ਼ਰੂਰ, ਪਰ ਕਿਸੇ ਹੋਰ ਮੰਤਰੀ ਦੇ ਅਹੁਦੇ ਨੂੰ ਵੀ ਖਿਸਕਾ ਦੇਣਗੇ, ਇਸ ਤਰ੍ਹਾਂ ਦੀਆਂ ਵੀ ਚਰਚਾਵਾਂ ਦਿਖਾਈ ਦੇ ਰਹੀਆਂ। ਤੇ ਇਸੇ ਚੋਣ ਦਰਮਿਆਨ ਇਹ ਵੀ ਚਰਚਾ ਬਣੀ ਸੀ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨੂੰ ਰਾਜ ਸਭਾ ਵਿੱਚ ਭੇਜਣ ਲਈ ਅਜਿਹਾ ਪੱਤਾ ਖੇਡਿਆ ਗਿਆ, ਪਰ ਇਸ ਚੋਣ ਨਤੀਜੇ ਤੋਂ ਬਾਅਦ ਅਰਵਿੰਦ Kejriwal ਨੇ ਵੀ ਤਸਵੀਰ ਸਪਸ਼ਟ ਕਰ ਦਿੱਤੀ ਹੈ ਕਿ ਪਾਰਟੀ ਦੀ ਪੋਲੀਟੀਕਲ ਅਫੇਅਰ ਦੀ ਕਮੇਟੀ ਇਹ ਫੈਸਲਾ ਕਰੇਗੀ ਕਿ ਆਖਰ ਰਾਜ ਸਭਾ ਵਿੱਚ ਜਾਏਗਾ ਕੌਣ। ਇਸ ਬਾਬਤ ਵੀ ਕੁਝ ਖਬਰਾਂ ਸਾਡੇ ਤੱਕ ਪੁੱਜੀਆਂ ਕਿ ਮਨੀਸ਼ ਸਿਸੋਦੀਆ ਨੂੰ ਰਾਜ ਸਭਾ ਵਿੱਚ ਭੇਜਣ ਦੀ ਤਿਆਰੀ ਪਾਰਟੀ ਨੇ ਅੰਦਰ ਖਾਤੇ ਕਰ ਲਈ ਹੈ। ਖੈਰ, ਇਸ ਉੱਤੇ ਤਸਵੀਰ ਵੀ ਸਪਸ਼ਟ ਹੋ ਜਾਏਗੀ, ਚਿਹਰਾ ਵੀ ਸਾਹਮਣੇ ਆ ਜਾਏਗਾ, ਪਰੰਤੂ ਸਵਾਲ ਇਸ ਪੱਖ ਤੋਂ ਹੁਣ ਇਸ ਚੋਣ ਤੋਂ ਬਾਅਦ ਇਸ ਤਰ੍ਹਾਂ ਦੇ ਉੱਭਰਿਆ ਹੈ ਕਿ ਸੰਜੀਵ ਅਰੋੜਾ ਅੱਗੇ ਵੱਡੀਆਂ ਚੁਣੌਤੀਆਂ ਨੇ, ਕਿਉਂਕਿ ਲੁਧਿਆਣਾ ਦੇ ਵਿੱਚ ਬਹੁਤ ਸਾਰੇ ਵੱਡੇ ਮਸਲੇ ਨੇ, ਚਾਹੇ ਬੁੱਢਾ ਨਾਲਾ ਦਾ ਮਸਲਾ ਹੈ, ਚਾਹੇ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਵੱਡੇ ਵਿਵਾਦ ਦਿਖਾਈ ਦਿੱਤੇ। ਇਸ ਤਰ੍ਹਾਂ ਦੇ ਵਿਵਾਦ ਵੀ ਸੰਜੀਵ ਅਰੋੜਾ ਨੂੰ ਘੇਰਦੇ ਨਜ਼ਰ ਆਉਣਗੇ। ਖੈਰ, ਸਮੇਂ ਨਾਲ ਅਜਿਹੀਆਂ ਸਥਿਤੀਆਂ ਤੇ ਪ੍ਰਸਥਿਤੀਆਂ ਸਾਹਮਣੇ ਆਉਂਦੀਆਂ ਰਹਿਣਗੀਆਂ, ਪਰੰਤੂ ਚਰਚਾਵਾਂ ਇਸ ਪੱਖ ਤੋਂ ਉੱਭਰੀਆਂ ਕਿ ਮਾਤ ਕਾਂਗਰਸ ਕਿੱਥੇ ਖਾ ਗਈ, ਕਿੱਥੇ ਖਾਨਾ ਜੰਗੀ ਸੀ, ਕਿੱਥੇ ਇਕਜੁੱਟਤਾ ਨਹੀਂ ਸੀ, ਕਿੱਥੇ ਤਾਕਤ ਨਹੀਂ ਸੀ। ਇਸੇ ਤਰ੍ਹਾਂ ਦੀ ਖਾਨਾ ਜੰਗੀ ਤੇ ਧੜੇਬੰਦੀ ਦਾ ਸ਼ਿਕਾਰ ਹੋਇਆ ਅਕਾਲੀ ਦਲ। ਅਕਾਲੀ ਦਲ ਵੀ ਇਸੇ ਤਰ੍ਹਾਂ ਧੜੇਬੰਦੀ ਵਿੱਚ ਵੰਡਿਆ ਨਜ਼ਰ ਆਇਆ ਤੇ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਭਾਜਪਾ ਨੇ ਕੀਤਾ ਹੈ, ਉਸ ਤੋਂ ਬਾਅਦ ਸੁਭਾਵਿਕ ਸੀ ਕਿ ਇੱਕ ਵਾਰ ਫਿਰ ਗੱਠਜੋੜ ਦੀ ਚਰਚਾ ਚੱਲੇਗੀ ਜ਼ਰੂਰ। ਗੱਠਜੋੜ ਨੂੰ ਲੈ ਕੇ ਚਰਚਾ ਫਿਰ ਚੱਲ ਰਹੀ ਹੈ ਕਿ ਜੇ ਦੋਵੇਂ ਪਾਰਟੀਆਂ ਇਕੱਠੀਆਂ ਹੁੰਦੀਆਂ ਤੇ ਫਿਰ ਪਰਉਪਕਾਰ ਸਿੰਘ ਘੁੰਮਣ ਦੀ ਜ਼ਮਾਨਤ ਵੀ ਬਚ ਜਾਂਦੀ ਤੇ ਸ਼ਾਨਦਾਰ ਪ੍ਰਦਰਸ਼ਨ ਅਕਾਲੀ ਦਲ ਦਿਖਾ ਸਕਦਾ ਸੀ। ਆਖਰ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਦੇ ਅੰਦਰ ਕੁਝ ਵਾਪਸੀਆਂ ਹੋਈਆਂ, ਜਿਸ ਨੂੰ ਚੰਗੇ ਸੰਕੇਤ ਪੱਖ ਤੋਂ ਵੇਖਿਆ ਜਾ ਰਿਹਾ ਸੀ। ਇਹਨਾਂ ਵਾਪਸੀਆਂ ਨੂੰ ਦੇਖ ਕੇ ਇੱਕ ਚਰਚਾ ਇਹ ਵੀ ਬਣੀ ਸੀ ਕਿ ਜਿਹੜਾ ਧੜਾ ਅਕਾਲੀ ਦਲ ਤੋਂ ਵੱਖ ਹੋਇਆ ਉਹ ਵੀ ਜਲਦੀ ਅਕਾਲੀ ਦਲ ਦੇ ਵਿੱਚ ਵਾਪਸ ਆ ਸਕਦਾ ਹੈ। ਜਿਵੇਂ ਸੋਹਣ ਸਿੰਘ ਠੰਡਲ ਆਏ, ਜਿਵੇਂ ਸਿਕੰਦਰ ਸਿੰਘ ਮਲੂਕਾ ਆਏ, ਜਿਸ ਤਰ੍ਹਾਂ ਅਨਿਲ ਜੋਸ਼ੀ ਆਏ, ਤਾਂ ਉਹਨਾਂ ਦੀ ਇਸ ਵਾਪਸੀ ਤੋਂ ਬਾਅਦ ਇੱਕ ਵੱਖਰੇ ਤਰ੍ਹਾਂ ਦੀ ਚਰਚਾ ਛਿੜੀ ਸੀ ਤੇ ਬਿਆਨ ਆਇਆ ਸੀ ਬਲਵਿੰਦਰ ਸਿੰਘ ਭੂੰਦੜ ਦਾ ਕਿ ਅਕਾਲੀ ਦਲ ਵੱਡੇ ਭਰਾ ਦੀ ਭੂਮਿਕਾ ਵਿੱਚ ਹੀ ਰਹੇਗਾ ਜੇ ਗੱਠਜੋੜ ਹੁੰਦਾ। ਜੇ ਇਸੇ ਤਰ੍ਹਾਂ ਦੀ ਲੜਾਈ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਤੇ ਅਕਾਲੀ ਦਲ ਦੇ ਵਿਚਾਲੇ ਬਣੀ ਰਹੀ ਕਿ ਆਖਰ ਵੱਡੇ ਭਰਾ ਦੀ ਭੂਮਿਕਾ 'ਚ ਹੋਵੇਗਾ ਕੌਣ, ਤਾਂ ਦੋਵਾਂ ਪਾਰਟੀਆਂ ਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਜਿਸ ਤਰ੍ਹਾਂ ਦਾ ਨੁਕਸਾਨ ਪਿਛਲੇ ਸਮਿਆਂ ਦੇ ਵਿੱਚ ਹੁੰਦਾ ਵਿਖਾਈ ਦਿੱਤਾ ਹੈ। ਲੋਕ ਸਭਾ ਚੋਣਾਂ ਦੇ ਦੌਰਾਨ ਵੀ ਗੱਠਜੋੜ ਦੀ ਗੱਲ ਚੱਲੀ ਸੀ, ਪਰ ਗੱਠਜੋੜ ਹੁੰਦਾ ਹੁੰਦਾ ਰਹਿ ਗਿਆ ਤੇ ਇਸੇ ਦਰਮਿਆਨ ਹੁਣ ਫਿਰ ਇਹ ਚਰਚਾ ਬਣੀ ਹੈ ਕਿ ਕਾਂਗਰਸ ਦੇ ਅੰਦਰ ਇਕਜੁੱਟਤਾ ਨਹੀਂ ਹੈ, ਕਾਂਗਰਸ ਦੇ ਅੰਦਰ ਇਸ ਤਰ੍ਹਾਂ ਦੀ ਖਾਨਾ ਜੰਗੀ ਹੈ, ਕਿਉਂਕਿ ਕਾਂਗਰਸ ਦੇ ਅੰਦਰ ਇੱਕ ਮੁੱਖ ਮੰਤਰੀ ਚਿਹਰੇ ਨੂੰ ਲੈ ਕੇ ਲੜਾਈ ਦਿਖਾਈ ਦਿੰਦੀ ਹੈ। ਤੇ ਜੇ ਭਾਰਤ ਭੂਸ਼ਣ ਆਸ਼ੂ ਲੁਧਿਆਣਾ ਵੈਸਟ ਦੀ ਚੋਣ ਜਿੱਤ ਜਾਂਦੇ ਤਾਂ ਇੱਕ ਵਾਰ ਫਿਰ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਕੁਰਸੀ ਹਿੱਲਣ ਜਾ ਰਹੀ ਸੀ। ਉਹਨਾਂ ਦੀ ਥਾਂ ਤੇ ਭਾਰਤ ਭੂਸ਼ਣ ਆਸ਼ੂ ਨੂੰ ਕਾਂਗਰਸ ਦਾ ਪ੍ਰਧਾਨ ਲਗਾਇਆ ਜਾ ਸਕਦਾ ਸੀ। ਖੈਰ, ਇਸ ਚੋਣ ਦੇ ਵਿੱਚ ਰਾਣਾ ਗੁਰਜੀਤ ਦੀ ਸਟੇਟਮੈਂਟ ਆਈ ਹੈ, ਪ੍ਰਗਟ ਸਿੰਘ ਦੀ ਆਈ ਹੈ, ਜਿਨ੍ਹਾਂ ਨੇ ਗੱਲ ਕਹੀ ਹੈ ਕਿ ਪੂਰੀ ਤਾਕਤ ਦੇ ਨਾਲ ਕਾਂਗਰਸ ਨੇ ਇਹ ਲੜਾਈ ਲੜੀ ਹੈ। ਖੈਰ, ਫਤਵਾ ਲੁਧਿਆਣਾ ਵੈਸਟ ਦੇ ਲੋਕਾਂ ਨੇ ਸੰਜੀਵ ਅਰੋੜਾ ਨੂੰ ਦੇ ਦਿੱਤਾ ਹੈ, ਪਰੰਤੂ ਭਾਰਤ ਭੂਸ਼ਣ ਆਸ਼ੂ ਨੇ ਕਿਹਾ ਕਿ ਜਿੱਥੇ ਵੀ ਉਹਨਾਂ ਨੂੰ ਮੇਰੀ ਲੋੜ ਪਏਗੀ, ਲੁਧਿਆਣਾ ਵੈਸਟ ਦੇ ਲੋਕਾਂ ਦੀ ਸੇਵਾ ਵਿੱਚ ਉਹ ਹਾਜ਼ਰ ਰਹਿਣਗੇ। ਪਰੰਤੂ ਕਾਂਗਰਸ ਨੇ ਪੂਰੀ ਤਾਕਤ ਦੇ ਨਾਲ ਇਹ ਲੜਾਈ ਲੜੀ ਹੈ ਤੇ ਪੂਰਾ ਮੁਕਾਬਲਾ ਆਮ ਆਦਮੀ ਪਾਰਟੀ ਨੂੰ ਦਿੱਤਾ ਹੈ। ਤੇ ਇਸੇ ਤਰ੍ਹਾਂ ਇਸ ਚੋਣ ਦਰਮਿਆਨ ਇਹ ਮੁਕਾਬਲਾ ਦੂਜੇ ਨੰਬਰ ਦਾ ਦੇਖ ਲਈਏ ਤਾਂ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਤੇ ਭਾਜਪਾ ਦੇ ਉਮੀਦਵਾਰ ਜੀਵਨ ਗੁਪਤਾ ਦੇ ਵਿਚਾਲੇ ਰਿਹਾ ਹੈ, ਜਿਹੜੇ ਸਵੇਰ ਦੇ ਰੁਝਾਨਾਂ ਦੇ ਵਿੱਚ ਉੱਪਰ ਥੱਲੇ ਆਉਂਦੇ ਜਾ ਰਹੇ ਸਨ। ਖੈਰ, ਭਾਜਪਾ ਉਮੀਦਵਾਰ ਨੂੰ ਪਛਾੜਦੇ ਚਲੇ ਗਏ ਭਾਰਤ ਭੂਸ਼ਣ ਆਸ਼ੂ। ਤਾਂ ਇਸ ਨਤੀਜੇ ਵਿੱਚੋਂ ਇਹ ਵੀ ਚਰਚਾ ਨਿਕਲਦੀ ਹੈ ਕਿ ਸਿਆਸੀ ਪਾਰਟੀਆਂ ਦੀ ਹੋਂਦ ਇਸ ਕਰਕੇ ਖਤਰੇ ਵਿੱਚ ਹੈ ਕਿਉਂਕਿ ਸਿਆਸੀ ਪਾਰਟੀਆਂ ਦੇ ਅੰਦਰ ਪ੍ਰਧਾਨਾਂ ਦੀ ਪ੍ਰਧਾਨਗੀ ਦੇ ਵਕਾਰ ਦਾਅ ਤੇ ਲੱਗੇ ਹੋਏ ਆ। ਕੋਈ ਪ੍ਰਧਾਨਗੀ ਹਾਸਲ ਕਰਨਾ ਚਾਹੁੰਦਾ ਹੈ, ਕੋਈ ਪ੍ਰਧਾਨਗੀ ਛੁਟਵਾਉਣਾ ਚਾਹੁੰਦਾ ਹੈ। ਇਸੇ ਤਰ੍ਹਾਂ ਹੁਣ ਜਿਵੇਂ ਹੀ ਇਹ ਅ, ਅਕਾਲੀ ਦਲ ਲਈ ਇੱਕ ਵੱਡੇ ਇਮਤਿਹਾਨ ਦੀ ਘੜੀ ਸੀ ਕਿ ਆਖਰ ਕਿੰਨੀਆਂ ਕੁ ਵੋਟਾਂ ਪਰਉਪਕਾਰ ਸਿੰਘ ਘੁੰਮਣ ਨੂੰ ਪੈ ਸਕਦੀਆਂ, ਕਿਉਂਕਿ ਉਹਨਾਂ ਦੀ ਇੱਕ ਚੰਗੀ ਸ਼ਖਸੀਅਤ, ਇੱਕ ਮਜ਼ੇਦਾਰ ਤੇ ਹੰਢੇ ਹੋਏ ਉਹ ਵਕੀਲ ਸਨ ਤੇ ਇਹ ਸੁਭਾਵਿਕ ਸੀ ਕਿ ਇਸ ਚੋਣ ਤੋਂ ਬਾਅਦ ਜਿਹੜੇ ਅਕਾਲੀ ਦਲ ਤੋਂ ਵੱਖ ਹੋਇਆ ਧੜਾ ਹੈ, ਉਹ ਇਸ ਗੱਲ ਨੂੰ ਉਭਾਰੇਗਾ ਕਿ ਦੋ ਦਸੰਬਰ ਨੂੰ ਜਿਹੜੇ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਸਨ, ਜੇ ਸੁਖਬੀਰ ਸਿੰਘ ਬਾਦਲ ਨੇ ਮੰਨੇ ਹੁੰਦੇ ਤਾਂ ਪਾਰਟੀ ਦੇ ਅੰਦਰ ਇਕਜੁੱਟਤਾ ਵੀ ਰਹਿ ਜਾਂਦੀ, ਪਾਰਟੀ ਦੇ ਅੰਦਰ ਤਾਕਤ ਵੀ ਬਣ ਜਾਂਦੀ, ਪਾਰਟੀ ਦੇ ਅੰਦਰ ਅਜਿਹੇ ਸ਼ਾਨਦਾਰ ਪ੍ਰਦਰਸ਼ਨ ਵੀ ਹੁੰਦੇ ਜਿਹਦੇ ਨਾਲ ਵਿਰੋਧੀਆਂ ਨੂੰ ਕੁਝ ਨਾ ਕੁਝ ਇਸ ਗੱਲ ਦਾ ਅਹਿਸਾਸ ਕਰਵਾਇਆ ਜਾ ਸਕਦਾ ਸੀ ਕਿ ਪੰਜਾਬ ਦੀ ਖੇਤਰੀ ਪਾਰਟੀ ਦੇ ਅੰਦਰ ਕਿੰਨਾ ਕੁ ਦਮ ਹੈ। ਖੈਰ, ਇਹ ਵੀ ਚਰਚਾ ਨਾਲ ਦੀ ਨਾਲ ਬਣਦੀ ਚਲੇਗੀ, ਉੱਭਰਦੀ ਚਲੇਗੀ ਕਿ ਆਖਰ ਕੀ ਇਹ ਮੰਨ ਲਿਆ ਜਾਵੇ ਕਿ ਉਹ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਜਿਹੜੀ ਪਾਰਟੀ ਜਿੱਤੇਗੀ, ਲੋਕਾਂ ਨੇ ਵੀਹ ਸੌ ਸਤਾਈ ਲਈ ਉਹਨਾਂ ਲਈ ਇਹ ਰਾਹ ਪੱਧਰਾ ਕਰ ਦਿੱਤਾ ਹੈ। ਖੈਰ, ਅਜਿਹਾ ਕੁਝ ਵੀ ਨਹੀਂ ਹੁੰਦਾ, ਕਿਉਂਕਿ ਜਦੋਂ ਵੀ ਜ਼ਿਮਨੀ ਚੋਣਾਂ ਹੁੰਦੀਆਂ, ਅਜਿਹੀਆਂ ਜ਼ਿਮਨੀ ਚੋਣਾਂ ਸਰਕਾਰਾਂ ਤੇ ਮਸ਼ੀਨਰੀ ਦੇ ਪ੍ਰਭਾਵ ਦੇ ਨਾਲ ਉਸ ਪ੍ਰਭਾਵ ਹੇਠ ਹੁੰਦੀਆਂ, ਕਿਉਂਕਿ ਸਰਕਾਰ ਦਾ ਕਾਰਜਕਾਲ ਅਠਾਰਾਂ ਕੁ ਮਹੀਨਿਆਂ ਦਾ ਰਹਿ ਗਿਆ ਹੈ, ਵੱਧ ਤੋਂ ਵੱਧ ਦੋ ਸਾਲ ਦਾ। ਤਾਂ ਕਿਹਾ ਜਾਂਦਾ ਕਿ ਵੀਹ ਸੌ ਸਤਾਈ ਦੇ ਵਿੱਚ ਤਮਾਮ ਮੁੱਦੇ ਸਰਕਾਰ ਨੂੰ ਘੇਰਨਗੇ। ਬੇਸ਼ੱਕ ਜਿਹੜੇ ਵਾਅਦੇ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਕੀਤੇ ਸੀ, ਚਾਹੇ ਬਿਜਲੀ ਫ੍ਰੀ ਦਾ ਹੈ ਜਾਂ ਸਕੂਲ ਐਮੀਨੈਂਸ, ਸਿੱਖਿਆ ਦਾ ਮਾਡਲ, ਤਮਾਮ ਅਜਿਹੇ ਮਾਡਲ ਲਿਆਉਣ ਦੀ ਗੱਲ ਕੀਤੀ ਜਾ ਰਹੀ ਸੀ, ਪਰੰਤੂ ਜਿਸ ਤਰ੍ਹਾਂ ਦਿੱਲੀ ਤੋਂ ਆਈ ਇੱਕ ਟੀਮ ਪੰਜਾਬ ਉੱਤੇ ਇੱਕ ਵੱਡਾ ਪ੍ਰਭਾਵ ਬਣਾਉਂਦੀ ਜਾ ਰਹੀ ਹੈ, ਪੰਜਾਬ ਸਕੱਤਰੇਤ ਦੇ ਵਿੱਚ ਦਖਲਅੰਦਾਜ਼ੀ ਦਿਖਾਈ ਦੇ ਰਹੀ ਹੈ, ਪੰਜਾਬ ਦੇ ਮੁੱਖ ਮੰਤਰੀ ਤੋਂ ਤਾਕਤਾਂ ਖੋਹ ਕੇ ਚੀਫ ਸੈਕਟਰੀ ਨੂੰ ਦਿੱਤੀਆਂ ਜਾ ਰਹੀਆਂ। ਪੰਜਾਬ ਦੇ ਲੋਕ ਚੰਗੀ ਤਰ੍ਹਾਂ ਆਮ ਆਦਮੀ ਪਾਰਟੀ ਦੇ ਅੰਦਰਲੀ ਬਣਦੀ ਤਸਵੀਰ ਨੂੰ ਵੀ ਦੇਖ ਰਿਹਾ ਹੈ ਕਿ ਆਖਰ ਪਾਰਟੀ ਕਿਸ ਪਾਸੇ ਜਾ ਰਹੀ ਹੈ। ਤਮਾਮ ਮੁੱਦੇ ਵੀਹ ਸੌ ਸਤਾਈ ਦੇ ਵਿੱਚ ਫੇਰ ਇੱਕ ਵਾਰ ਆਮ ਆਦਮੀ ਪਾਰਟੀ ਨੂੰ ਫੇਸ ਕਰਨੇ ਪੈਣਗੇ। ਜਿਹੜੀਆਂ ਵਿਰੋਧੀ ਸਿਆਸੀ ਧਿਰਾਂ ਜਿਮਨੀ ਚੋਣਾਂ ਵਿੱਚ ਆਪਣਾ ਸ਼ਾਨਦਾਰ ਪ੍ਰਦਰਸ਼ਨ ਕਰ ਰਹੀਆਂ, ਉਹਨਾਂ ਨਾਲ ਇੱਕ ਅਜਿਹਾ ਮੁਕਾਬਲਾ ਆਮ ਆਦਮੀ ਪਾਰਟੀ ਦਾ ਵੀਹ ਸੌ ਸਤਾਈ ਦੇ ਵਿੱਚ ਹੋਏਗਾ, ਜਿਹਦੇ ਵਿੱਚ ਪੰਜਾਬ ਦੇ ਲੋਕ ਇੱਕ ਅਜਿਹਾ ਜਵਾਬ ਉਹਨਾਂ ਸਿਆਸੀ ਪਾਰਟੀਆਂ ਨੂੰ, ਉਹਨਾਂ ਲੋਕਾਂ ਨੂੰ ਦੇਣਗੇ ਕਿ ਪੰਜਾਬ ਤੁਹਾਡੇ ਹਵਾਲੇ ਕੀਤਾ ਸੀ, ਅੱਜ ਪੰਜਾਬ ਫੇਰ ਕਰਜ਼ੇ ਵਿੱਚ ਹੈ, ਅੱਜ ਪੰਜਾਬ ਨੂੰ ਫੇਰ ਦਰਪੇਸ਼ ਮੁਸ਼ਕਲਾਂ ਨੇ, ਆਖਰ ਪੰਜਾਬ ਨੂੰ ਕਰਜ਼ੇ ਚੋਂ ਕਿਵੇਂ ਕੱਢਿਆ ਜਾਏਗਾ, ਜਾਂ ਉਸੇ ਤਰ੍ਹਾਂ ਦੇ ਲਬਾਊ ਵਾਅਦੇ ਜਿਹੜੇ ਪੰਜਾਬ ਦੇ ਲੋਕਾਂ ਨਾਲ ਕੀਤੇ ਜਾਂਦੇ ਆ, ਜਿਸ ਤਰ੍ਹਾਂ ਆਮ ਲੋਕ ਵੋਟ ਪਾ ਕੇ ਠੱਗੇ ਜਾਂਦੇ ਆ। ਤਾਂ ਵੇਖਦੇ ਹਾਂ ਕਿ ਵੀਹ ਸੌ ਸਤਾਈ ਦੇ ਵਿੱਚ ਸਰਕਾਰ ਜਿਹੜੀ ਸੱਤਾ ਵਿੱਚ ਹੈ, ਉਸ ਦਾ ਪ੍ਰਦਰਸ਼ਨ ਤੇ ਵਿਰੋਧੀ ਸਿਆਸੀ ਧਿਰਾਂ ਕਿਸ ਤਰ੍ਹਾਂ ਦੀ ਸਟ੍ਰੈਟਜੀ ਨੂੰ ਅਪਣਾਉਂਦੀਆਂ ਤੇ ਗੱਠਜੋੜ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਰਾਵਾਂ ਬਣਦੀਆਂ ਤੇ ਕਿਸ ਤਰ੍ਹਾਂ ਦੇ ਰਾਹ ਖੁੱਲ੍ਹਦੇ ਨਜ਼ਰ ਆਉਂਦੇ ਆ।